ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਤੋਂ ਫਿਰ ਸਵਾਗਤ ਹੈ ਤੁਹਾਡਾ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਜਾਂਦੇ ਪਏ ਹਾਂ ਆਪਣਾ ਵਲੌਗ ਤਿਆਰ ਕਰਨ ਵਾਸਤੇ, ਨਵਾਂ ਤੁਹਾਡੇ ਤੱਕ ਪਹੁੰਚਾਉਣ ਵਾਸਤੇ। ਰਸਤੇ ਵਿੱਚ ਪਿੰਡ ਵੇਖਿਆ ਅਸੀਂ ਆ ਜੀ ਭਗਤੂਪੁਰ, ਤੇ ਇੱਥੇ ਨਾ ਕੋਠੀ ਆ ਬਹੁਤ ਜ਼ਿਆਦਾ ਸੋਹਣੀ, ਤੇ ਜਿਹਦੇ ਵਾਸਤੇ ਇਹਨਾਂ ਨੇ ਬਹੁਤ ਸਾਫ਼ ਸਫਾਈ ਕੀਤੀ ਆ ਆਪਣੇ, ਬਹੁਤ ਜ਼ਿਆਦਾ ਸੋਹਣਾ ਏਰੀਆ ਲੱਗਦਾ ਪਿਆ ਆਪਾਂ ਨੂੰ। ਫਿਰ ਆਪਾਂ ਲਾਇਆ ਇੱਥੇ ਆਪਣਾ ਮੋਟਰਸਾਈਕਲ, ਉਹ ਘਰ ਦੇ ਮਾਲਕ ਆ, ਤੇ ਆਪਾਂ ਵੇਖਣ ਲਈ ਫਿਰ ਖੜ੍ਹ ਚੁੱਕੇ ਆ ਇੱਥੇ। ਤੇ ਜਿਵੇਂ ਕਿ ਤੁਸੀਂ ਵੀ ਵੇਖ ਸਕਦੇ ਹੋ, ਬਹੁਤ ਵਧੀਆ ਪਾਰਕ ਜਿਹੀ ਬਣਾਈ ਉਹਨਾਂ ਨੇ, ਜਿੰਨਾ ਵੀ ਥਾਂ ਹੈਗਾ ਚਾਹੀਦਾ ਵੈਸੇ ਪਿੰਡ ਵਗੈਰਾ ਵਾਲਿਆਂ ਨੂੰ ਵੀ, ਤੇ ਸੋਹਣਾ ਆ। ਆ ਦੇਖੋ ਹੱਟ ਵਗੈਰਾ ਬਣਾਈ ਹੈ ਯਾਰ, ਇੱਥੇ ਬਹਿਣ ਨੂੰ ਹੋ ਜਾਏ ਤਾਂ ਸਭ ਤੋਂ ਵਧੀਆ ਕੰਮ ਆ। ਬਹੁਤ ਜ਼ਿਆਦਾ ਵਧੀਆ ਲੋਕੇਸ਼ਨ ਆ। ਅਸੀਂ ਇੱਥੇ ਖੜ੍ਹ ਕੇ ਫੋਟੋਆਂ ਵੀ ਖਿੱਚੀਆਂ ਆ ਤੇ ਸਾਨੂੰ ਮਜ਼ਾ ਵੀ ਬਹੁਤ ਜ਼ਿਆਦਾ ਆਇਆ ਕਿ ਇਹਨਾਂ ਨੇ ਛੋਟੀ ਜਿਹੀ ਬਗੀਚੀ ਬਣਾਈ ਆ ਆਪਣਾ, ਉੱਧਰ ਸਬਜ਼ੀ ਵਗੈਰਾ ਲਗਾਈ ਹੋਈ ਆ, ਇੱਧਰ ਸਭ ਕੁਝ ਮਤਲਬ ਪੌਦੇ ਵਗੈਰਾ ਲਗਾਏ ਆ। ਤੇ ਤੁਸੀਂ ਚੈੱਕ ਕਰੋ ਕਿ ਕਿੰਨਾ ਸੋਹਣਾ ਮਾਹੌਲ ਕੀਤਾ ਯਾਰ ਇਹਨਾਂ ਨੇ, ਬਹੁਤ ਵਧੀਆ। ਤੇ ਅਸੀਂ ਵੀ ਇਹ ਗੁਜ਼ਾਰਿਸ਼ ਕਰਦੇ ਕਿ ਜਿਸ ਕਿਸੇ ਕੋਲ ਵੀ ਇੱਦਾਂ ਥਾਂ ਹੈਗਾ, ਆਪਣਾ ਸਾਂਭ ਸੰਭਾਲ ਕਰੋ, ਸਾਫ਼ ਸਫਾਈ ਰੱਖੋ, ਤੇ ਵਧੀਆ ਲੱਗਦਾ ਵੇਖਣ ਦੇ ਵਿੱਚ। ਸਾਡਾ ਬਦੋ ਬਦੀ ਮਨ ਇੱਧਰ ਨੂੰ ਕੀਤਾ ਆ ਕੇ ਕਿ ਅਸੀਂ ਇੱਥੇ ਕਰੀਏ। ਆਪਾਂ ਲੰਘ ਗਏ ਹਾਂ ਪਹਿਲਾਂ ਅੱਗੇ, ਫਿਰ ਆਪਾਂ ਵਾਪਸ ਆਏ ਇਸੇ ਚੀਜ਼ ਨੂੰ ਵੇਖਣ ਵਾਸਤੇ। ਤੇ ਆਓ ਹੁਣ ਆਪਾਂ ਤੁਹਾਨੂੰ ਅੱਗੇ ਜਾ ਕੇ ਮਿਲਦੇ ਹਾਂ। ਲਓ ਜੀ, ਹੁਣ ਪਹੁੰਚ ਚੁੱਕੇ ਆਪਾਂ ਹਜੀਰਾ ਪਾਰਕ ਦੇ ਵਿੱਚ, ਤੇ ਜੋ ਕੁਛ ਵੀ ਇਤਿਹਾਸ ਸੀਗਾ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਇਸ ਬਾਰੇ, ਤੇ ਫਿਰ ਤੋਂ ਅਸੀਂ ਕੋਸ਼ਿਸ਼ ਕੀਤੀ ਕਿ ਤੁਹਾਡੇ ਨਾਲ ਪੂਰਾ ਇਤਿਹਾਸ ਸਾਂਝਾ ਕੀਤਾ ਜਾਵੇ। ਇਸ ਕਰਕੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਹਜੀਰਾ ਪਾਰਕ ਤੇ। ਆਓ ਹੁਣ ਆਪਾਂ ਅੰਦਰੋਂ ਵੇਖਦੇ ਹਾਂ, ਬੜੀ ਰੌਣਕਾਂ ਸ਼ੌਣਕਾਂ ਲੱਗੀਆਂ ਹੋਈਆਂ। ਆਓ ਜੀ ਦੇਖਦੇ ਅੰਦਰ ਜਾ ਕੇ। ਤੇ ਇੱਧਰਲੇ ਬੰਨੇ ਆ ਜੀ ਲੱਗੀ ਪਾਰਕ, ਤੇ ਇੱਧਰ ਪਾਰਕਿੰਗ ਆ ਸਾਰੀ। ਆਪਾਂ ਹੁਣ ਜਾਣਾ ਵਾ ਅੰਦਰ ਨੂੰ, ਤੇ ਅੰਦਰ ਨੂੰ ਜਾਣਾ ਇੱਧਰ ਦੀ, ਇੱਧਰ ਦੀ ਆ ਜੀ ਪੂਰਾ। ਸਾਡੇ ਨਾਲ ਕੈਮਰਾਮੈਨ ਜੁੜਿਆ ਸਰਵਨ ਸਿੰਘ, ਤੇ ਸਰਵਨ ਸਿੰਘ ਜੀ ਤੁਸੀਂ ਦਿਖਾਓ ਇਹਨਾਂ ਨੂੰ ਸਾਰੀ ਪਾਰਕ ਵਗੈਰਾ, ਤੇ ਨਾਲ ਨਾਲ ਆਪਾਂ ਕਰਦੇ ਹਾਂ ਇਸ ਪਾਰਕ ਦੇ ਬਾਰੇ ਜੋ ਵੀ ਇਤਿਹਾਸ ਆ ਉਹਦੀਆਂ ਗੱਲਾਂ ਬਾਤਾਂ।
ਉਧਰ ਹੀ ਪਾਰਕ।
ਸ਼ਮਸ਼ੇਰ ਖਾਨ ਦਾ ਮਕਬਰਾ, ਜਿਵੇਂ ਤੁਸੀਂ ਉਹ ਸਾਹਮਣੇ ਇੱਕ ਬਿਲਡਿੰਗ ਵੇਖਦੇ ਹੋਣੇ ਆ ਬੋਰਡਾਂ ਦੇ ਪਿਛਲੀ ਸਾਈਡ ਤੇ, ਬੋਰਡਾਂ ਦੇ ਕਰਕੇ ਉਹ ਢੱਕੀ ਗਈ ਆ, ਦੇਖਦੇ ਨਹੀਂ ਪਏ ਹੋਣੇ, ਜ਼ੂਮ ਕਰਕੇ ਦਿਖਾ ਦਿਓ।
ਸਰਵਨ ਜੀ ਟੂ ਐਕਸ ਕਰ ਦੋ ਹੁਣ। ਟੂ ਐਕਸ।
ਤੇ ਉਹਦੇ ਵਿੱਚ ਇਹ ਆ ਕਿ ਮਕਬਰਾ ਆ, ਜਿਵੇਂ ਮਤਲਬ ਕਬਰ ਵਗੈਰਾ ਹੁੰਦੀ ਸੀਗੀ ਉਸ ਸਮੇਂ ਦੀ ਉਹਦੀ ਕਬਰ ਸੀਗੀ ਸ਼ਮਸ਼ੇਰ ਖਾਨ, ਜੋ ਮਤਲਬ ਕਿ ਆਪਣੇ ਸਮੇਂ ਦਾ ਇੱਕ ਕੀ ਕਹਿ ਸਕਦੇ ਸੈਨਾਪਤੀ ਹੋਇਆ ਸੀਗਾ ਮਕਬਰਾ।
ਤੇ ਮਾਹੌਲ ਚਾਲ ਕਾਫੀ ਵਧੀਆ ਆ, ਸਤੰਬਰ ਦਾ ਮਹੀਨਾ ਆ, ਹਰਿਆਵਲ ਆ ਸਾਰੇ ਬੰਨੇ। ਤੇ ਆਪਾਂ ਹੁਣ ਅੰਦਰ ਜਾ ਕੇ ਦੇਖਦੇ ਹਾਂ ਜੀ ਸ਼ਮਸ਼ੇਰ ਖਾਨ ਦਾ ਮਕਬਰਾ। ਆਓ ਚੱਲਦੇ ਹਾਂ। ਇਹ ਜੀ ਵੀਡੀਓ ਬਣਾਉਣ, ਜਿਵੇਂ ਤੁਹਾਨੂੰ ਦੱਸਿਆ, ਤੇ ਅੰਦਰੋਂ ਆ ਜੀ ਲੋਕ, ਕਹਿੰਦੇ ਲੋਕ ਕੀਤਾ ਹੋਇਆ ਵਾ ਤੇ ਲੋਕ ਅਜੇ ਖੋਲ੍ਹਣਾ ਨਹੀਂ ਉਹਨਾਂ ਨੇ, ਤੇ ਆਪਾਂ ਬਾਹਰੋਂ ਬਾਹਰ ਦਿਖਾਉਂਦੇ ਹਾਂ। ਆਹ ਆ ਜੀ ਸ਼ਮਸ਼ੇਰ ਖਾਨ ਦਾ ਮਕਬਰਾ। ਪਹਿਲਾਂ ਤਾਂ ਕਦੀ ਲੋਕ ਵਗੈਰਾ ਕੀਤਾ ਨਹੀਂ ਉਹਨੇ, ਪਰ ਹੁਣ ਲੋਕ ਕਰ ਦਿੱਤਾ ਵਾ। ਬਾਕੀ ਉਹ ਆਪਾਂ ਘੁੰਮ ਫਿਰ ਕੇ ਵੇਖ ਕੇ ਆਉਂਦੇ ਆ।
ਆਹ ਕਿਹਦੀ ਕਬਰ ਹੈ?
ਤੇ ਇੱਧਰ ਵੀ ਕਬਰਾਂ ਉਹਨਾਂ ਦੀਆਂ ਹੀ ਆ।
ਆ ਕਬਰ ਅੱਛਾ।
ਇੱਥੇ ਕੋਈ ਇਤਿਹਾਸ ਨਹੀਂ ਦਿੱਤਾ ਇਹਨਾਂ ਨੇ, ਕੋਈ ਕੁਛ ਨਹੀਂ ਦਿੱਤਾ ਕਿਹਦੀਆਂ ਕਿਹਦੀਆਂ ਨਹੀਂ, ਬਸ ਇੰਨੇ ਆ ਕਿ ਪੱਕੀਆਂ ਕਰਾ ਕੇ ਰੱਖ ਦਿੱਤੀਆਂ।
ਬੋਰਡ ਵੇਖੋ ਕਿੰਨਾ ਪੁਰਾਣਾ।
ਬੋਰ ਬਹੁਤ ਪੁਰਾਣਾ ਆ, ਪੁਰਾਣਾ ਆ। ਤੇ ਲੋਕ ਬਸ ਇੱਥੇ ਆਨੰਦ ਮਾਣਨ ਆਏ ਆ, ਆਨੰਦ। ਤੇ ਆਪਾਂ ਤਾਂ ਆਏ ਹਾਂ ਕਿ ਚਲੋ ਘੁੰਮ ਫਿਰ ਕੇ ਆਉਂਦੇ ਹਾਂ, ਦੇਖ ਕੇ ਆਉਂਦੇ ਹਾਂ, ਆਨੰਦ ਲੈ ਕੇ ਆਵਾਂਗੇ।
ਆਪਾਂ ਵੀ ਆਨੰਦ ਮਾਣਨ ਆ ਗਏ ਹਾਂ।
ਬਾਕੀ ਹਰਿਆਵਲ ਤਾਂ ਬਹੁਤ ਜ਼ਿਆਦੀ ਆ, ਜਿਵੇਂ ਤੁਸੀਂ ਦੇਖ ਸਕਦੇ ਹਰਿਆਵਲ ਬਹੁਤ ਆ ਸਾਰੇ ਬੰਨੇ। ਬਾਕੀ ਇਹ ਕਿ ਇੱਧਰੋਂ ਉਹਨਾਂ ਨੇ ਹੁਣ ਲੋਕ ਲਾਇਆ ਵਾ ਇਹਦਾ, ਤੇ ਅਸੀਂ ਵੀ ਜਾ ਨਹੀਂ ਸਕਦੇ ਹੁਣ ਅੰਦਰ, ਕੁਛ ਦਿਖਾ ਨਹੀਂ ਸਕਦੇ। ਮਤਲਬ ਕਿ ਫਲੋਪ ਹੀ ਆਏ ਵੀ, ਮਤਲਬ ਸਾਡੇ ਵੱਲੋਂ ਕਿ ਫੇਲੀਅਰ ਹੋ ਗਏ ਅਸੀਂ ਇਸ ਚੀਜ਼ 'ਚ ਵੀ। ਬਾਕੀ ਪਹਿਲਾਂ ਖੁੱਲ੍ਹਾ ਹੁੰਦਾ ਸੀ ਕਿ ਜਦੋਂ ਆਈਦਾ ਸੀਗਾ ਉਦੋਂ ਪਹਿਲੀ ਵੀਡੀਓ ਬਣਾਈ, ਉਹਦੇ ਵਿੱਚ ਵੀ ਆ ਕੇ ਇਹੀ ਤੁਹਾਨੂੰ ਦੱਸਿਆ ਸੀਗਾ ਕਿ ਉਦੋਂ ਵੀ ਖੁੱਲ੍ਹਾ ਹੁੰਦਾ ਸੀਗਾ, ਇਤਿਹਾਸ ਦੱਸਿਆ ਸੀਗਾ। ਫਿਰ ਕਾਫੀ ਚਿਰਾਂ ਬਾਅਦ ਅੱਜ ਲੱਗੇ ਹਾਂ ਵਲੋਗ ਤਿਆਰ ਕਰਨ, ਸੋਚਿਆ ਕਿ ਚਲੋ ਇਸ ਟੋਪਿਕ ਦੇ ਉੱਪਰ ਮਤਲਬ ਕਿ ਬਣਾ ਕੇ ਤੇ ਫਿਰ ਤੁਹਾਨੂੰ ਸੁਣਾਉਂਦੇ ਹਾਂ, ਤੁਹਾਡੇ ਤੱਕ ਵਲੋਗ ਪਹੁੰਚਾਉਂਦੇ ਹਾਂ। ਤੇ ਉਹ ਫਿਰ ਅਸੀਂ ਫੇਲੀਅਰ ਹੋ ਗਏ ਇਸ ਚੀਜ਼ ਦੇ ਵਿੱਚ। ਬਾਕੀ ਜਿੰਨਾ ਤੁਸੀਂ ਵਲੋਗ ਵੇਖਿਆ ਵਾ, ਇੰਨੇ ਨੂੰ ਤੁਸੀਂ ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਬਾਕੀ ਕੋਈ ਨਾ, ਫਿਰ ਤੋਂ ਵਧੀਆ ਤੋਂ ਵਧੀਆ ਵਲੋਗ ਪਾਵਾਂਗੇ ਆਪਾਂ, ਤੇ ਨਾਲ ਜੁੜੇ ਜ਼ਰੂਰ ਰਹੋ। ਤੇ ਬਾਕੀ ਮਾਫੀ ਜੀ, ਅਸੀਂ ਤੁਹਾਨੂੰ ਅੰਦਰੋਂ ਦਿਖਾ ਨਹੀਂ ਸਕੇ, ਬਾਕੀ ਖੁੱਲ੍ਹਾ ਨਹੀਂ ਤੁਹਾਨੂੰ ਦਿਖਾ ਨਹੀਂ ਸਕਦੇ। ਫਿਰ ਤੋਂ ਕੋਸ਼ਿਸ਼ ਕਰਾਂਗੇ ਆਪਾਂ ਆ ਕੇ ਤੁਹਾਨੂੰ ਇੱਥੋਂ ਦਾ ਘੁਮਾ ਫਿਰਾ ਕੇ ਦਿਖਾਵਾਂਗੇ, ਜਾਂ ਫਿਰ ਥੋੜ੍ਹਾ ਆਪਾਂ ਸ਼ਾਮ ਟਾਈਮ ਜਾਂ ਸਵੇਰੇ ਸਵੇਰੇ ਆਉਣ ਦੀ ਕੋਸ਼ਿਸ਼ ਕਰਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਆਪਾਂ।
ਪਿੱਛੇ ਜਾ ਦਿਖਾ ਲਈਏ।
ਤੇ ਬਾਕੀ ਆ ਜਾਓ, ਆਪਾਂ ਪਾਰਕ ਘੁੰਮ ਕੇ ਆਉਂਦੇ ਹਾਂ, ਪਿੱਛੋਂ ਸਾਰੀ ਤੁਹਾਨੂੰ ਦਿਖਾਉਂਦੇ ਹਾਂ। ਆਓ ਸਾਡੇ ਨਾਲ ਨਾਲ।
ਤੂੰ ਨੀ ਕੁਛ ਕਰਦਾ ਓਏ। ਉਹ ਕਿਰਪਾਨ ਦਾ ਦਰੜਾ ਕਿੱਥੇ ਆ? ਉਹ ਮੂੰਹ ਜਿਹਾ
ਆਪਣੇ ਵਾਲਾ ਲੈ ਗਿਆ ਸੀ, ਆਪਣੇ ਵਾਲਾ ਆਪਣੇ ਵਾਲਾ ਲੈ ਗਿਆ ਸੀ ਮੈਂ।
ਦੂਜੇ ਬੰਨੇ ਲਾ ਕੇ ਲੈ ਗਿਆ।
ਕਿਹੜਾ?
ਅੰਦਰ ਹੀ ਆਈ
ਦੂਜੀ ਦਾ ਨੀ ਤੁਹਾਨੂੰ ਦੇ
ਅੰਦਰ ਹੀ ਆਈ ਮਾਸਾ।
ਨਹੀਂ, ਤੁਸੀਂ ਆਖਰ ਗਏ।
ਆਪਾਂ ਆਪਣੀਆਂ ਕਰਦੇ ਹੋਏ ਗੱਲਾਂ ਬਾਤਾਂ ਤੇ ਆਪਾਂ ਜਾਂਦੇ ਇੱਧਰਲੇ ਬੰਨੇ। ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਉੱਧਰ ਵੀ ਬੰਦੇ ਬੈਠੇ ਵਗੈਰਾ, ਰੌਣਕਾਂ ਲੱਗੀਆਂ।
ਰੌਣਕਾਂ ਲੱਗੀਆਂ ਹੋਈਆਂ।
ਕਾਲਜ ਦੇ ਨਿਆਣੇ ਨਿਊਣੇ ਇੱਥੇ ਆਣ ਕੇ ਤੁਰੇ ਫਿਰਦੇ ਰਹਿੰਦੇ ਆ। ਬਾਕੀ ਇੱਧਰੋਂ ਤੁਸੀਂ ਦੇਖ ਸਕਦੇ ਹੋ ਮਕਬਰਾ। ਹਾਂ, ਤੁਸੀਂ ਜੇ ਤੁਸੀਂ ਮਤਲਬ ਕਿ ਸਾਡੀ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਦਿਖਣ ਨੂੰ ਨਹੀਂ ਮਿਲਿਆ ਤੇ ਤੁਸੀਂ ਮੇਰੀ ਬੈਕ ਐਂਡ ਵੀਡੀਓ ਤੁਸੀਂ ਦੇਖ ਸਕਦੇ ਹੋ।
ਕਬਰਾਂ ਕਿਤੇ ਕਬਰਾਂ।
ਇੱਥੇ ਆਈਕਨ ਬਟਨ ਤੇ ਤੁਹਾਨੂੰ ਮਿਲ ਜਾਏਗੀ ਵੀਡੀਓ, ਤੇ ਉਹ ਤੁਸੀਂ ਜਾ ਕੇ ਉੱਥੇ ਤੁਸੀਂ ਦੇਖ ਲਿਓ, ਤੁਹਾਨੂੰ ਪਤਾ ਲੱਗ ਜਾਏਗਾ।
ਆਹ ਇੱਥੇ ਵੀ ਕਬਰਾਂ ਹੈਗੀਆਂ।
ਪੀਣ ਵਾਲਾ ਪਾਣੀ ਕਿੱਥੇ ਆ?
ਉਹਨਾਂ ਨੇ ਲਿਖਿਆ ਹੋਇਆ ਸ਼ੌਚਾਲੇ ਤੇ ਪੀਣ ਵਾਲਾ ਪਾਣੀ ਇੱਧਰ ਹੈ।
ਕਿੱਥੇ? ਮੈਂ ਖਰੀਦਣ ਲੱਗਿਆ ਟੈਂਕੀਆਂ ਨੇ। ਮੈਂ ਹੈਗਾ ਹੀ ਨਹੀਂ ਪੀਣ ਵਾਲਾ ਪਾਣੀ।
ਇੱਧਰ ਟੈਂਕੀਆਂ ਨਹੀਂ ਲੱਗਾ ਹੋਇਆ, ਰੱਖਿਆ ਹੋਇਆ ਉਹਨਾਂ ਨੇ ਕਿ ਇੱਧਰ ਹੈਗਾ।
ਜੋਨ ਹੋਣਾ ਪੋਪਟ ਹੁੰਦਾ ਹੋਇਆ।
ਇੱਧਰ ਅਜੇ ਘਾਹ ਘੂ ਵੱਢਣ ਵਾਲਾ ਵਾ, ਅਜੇ ਵੱਢਿਆ ਨਹੀਂ ਇਹਨਾਂ ਨੇ, ਵੱਢ ਵੁੱਢ ਦੇਣਾ ਇਹਨਾਂ ਨੇ।
ਵੜਦੀ ਆ।
ਕਦੋਂ ਵੱਢਣਾ?
ਚੋਰੀ ਚੋਰੀ ਛੁਪਕੇ ਛੁਪਕੇ।
ਸ਼ਾਮੀ ਆਉਣ ਦਾ ਵਾ ਨਜ਼ਾਰਾ ਇੱਥੇ।
ਹਾਂ
ਆਵਾਂਗੇ ਕੋਈ ਨੀ, ਫਿਰ ਕਿਤੇ ਆਵਾਂਗੇ।
ਹੂੰ ਉਹ ਤਾਂ ਹੈ।
ਹੁਣ ਆਪਾਂ ਟ੍ਰਿਲੀਅਮ ਚੱਲ ਉੱਥੇ ਚੱਲਦੇ ਆ, ਦਰਬਾਰ ਸਾਹਿਬ ਜਾ ਕੇ ਮੁੜ ਕੇ ਉੱਥੇ ਜਾਵਾਂਗੇ ਆਪਾਂ। ਇਹ ਗ- ਰੋਜ਼ ਰੋਜ਼ ਗਾਰਡਨ ਵਗੈਰਾ ਹੈਗਾ ਉੱਥੇ, ਬਾਰਡਰ ਹੈਗਾ।
ਸਾਡੇ ਪਿੱਛੇ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੀ ਸੈਨਾ ਆ, ਪਰ ਲੁਕੀ ਹੋਈ ਆ। ਪਤਾ ਕਿੰਨਾ ਦੇ ਪਿੱਛੇ? ਇਹਨਾਂ ਦੇ ਪਿੱਛੇ ਆੜ ਦੇ ਵਿੱਚ ਬੈਠੇ।
ਇਹਨਾਂ ਦੇ ਪਿੱਛੇ ਆ ਜਿਹੜੇ।
ਅਸੀਂ ਵੇਖ ਕੇ ਹੈਰਾਨ ਹੋ ਗਏ। ਪਹਿਲਾਂ ਤਾਂ ਆਪਾਂ ਡਰ ਗਏ ਸੀਗੇ ਕਿ ਪਤਾ ਨਹੀਂ ਕੌਣ ਨਿਕਲ ਆਇਆ ਇੱਥੋਂ, ਬਾਅਦ ਵਿੱਚ ਸਾਨੂੰ ਪਤਾ ਲੱਗਿਆ ਕਿ ਇੱਥੇ ਸੀਗੇ। ਤੁਸੀਂ ਛੱਡੋ ਇਹਨਾਂ ਗੱਲਾਂ ਨੂੰ, ਤੁਸੀਂ ਦੇਖੋ ਪਿੱਛੋਂ ਕਿੰਨਾ ਵਧੀਆ ਵਿਊ ਆਉਂਦਾ ਪਿਆ।
ਇਹ ਕਰਨਾ ਜੀ।
ਹਾਂ, ਸ਼ਾਮ ਦੇ ਵਕਤ ਤੁਸੀਂ ਆ ਸਕਦੇ ਜੇ, ਸਵੇਰ ਸਵੇਰ ਟਾਈਮ ਤੁਸੀਂ ਆ ਸਕਦੇ ਜੇ, ਫੋਟੋਗ੍ਰਾਫੀ ਕਰਨੀ ਆ ਤਾਂ ਵੀ ਤੁਸੀਂ ਆ ਸਕਦੇ ਜੇ। ਮਤਲਬ ਕੁਛ ਵੀ ਤੁਸੀਂ ਇੱਥੇ ਆਣ ਕੇ ਆਪਣੀ ਫੋਟੋਗ੍ਰਾਫਰ ਵਧੀਆ ਕਰਵਾ ਸਕਦੇ ਫੋਟੋਗ੍ਰਾਫੀ ਤੇ ਵੀਡੀਓ ਬਣਾ ਸਕਦੇ, ਜਿਨ੍ਹਾਂ ਨੂੰ ਮਤਲਬ ਕਿ ਇਹਨਾਂ ਚੀਜ਼ਾਂ ਦਾ ਸ਼ੌਂਕ ਆ। ਬਾਕੀ ਬਟਾਲੇ ਦੇ ਤਾਂ ਲੋਕ ਆਉਂਦੇ ਜਾਂਦੇ ਹੀ ਆ। ਹਾਂ ਸੱਚ ਯਾਰ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਪਿਛਲੀ ਵੀਡੀਓ ਦੇ ਵਿੱਚ ਤੇ ਆਪਾਂ ਕਰ ਨਹੀਂ ਸਕੇ। ਇਹ ਹੋ ਗਿਆ ਸ਼ਮਸ਼ੇਰ ਖਾਨ ਦਾ ਮਕਬਰਾ। ਬਾਕੀ ਨਾ ਇੱਧਰ ਦੀ ਇੱਕ ਗੇਟ ਜਾਂਦਾ ਆ, ਉਹ ਬੇਰਿੰਗ ਕਾਲਜ ਦੇ ਵਿੱਚ ਦੀ ਜਾਂਦਾ ਆ। ਉਹ ਸਾਹਮਣੇ ਮੈਂ ਤੁਹਾਨੂੰ ਇੱਥੋਂ ਦੂਰੋਂ ਹੀ ਦਿਖਾ ਸਕਦਾ ਆ, ਬਾਕੀ ਉੱਧਰ ਮੈਂ ਜਾ ਨਹੀਂ ਸਕਦਾ।
ਦੋਨੋਂ ਮੈਂ ਤੇਰੇ
ਆਹ ਤੁਸੀਂ ਦੇਖ ਸਕਦੇ ਜੀ, ਇਹ ਆ ਸ਼ੇਰ ਸਿੰਘ, ਸ਼ੇਰ ਸਿੰਘ ਦਾ ਆ ਇਹ।
ਇਹ ਖਾਏਗਾ ਨਾ ਤੇਰੇ ਕਦੋਂ ਸਾਦਾ ਹੋਊਗਾ।
ਇਹ ਮਤਲਬ ਤੁਸੀਂ ਮੇਰੀ ਪਿਛਲੀ ਵੀਡੀਓ ਵੇਖਿਓ, ਆਈਕਨ ਤੇ ਬਟਨ ਆ ਉੱਤੇ ਦਿੱਤੀ ਹੋਈ, ਉਹ 'ਚ ਵੀਡੀਓ ਵੇਖਿਓ, ਤੁਹਾਨੂੰ ਸਾਰਾ ਕੁਝ ਮਤਲਬ ਟੋਪ ਐਂਡ ਟੋਪ ਮਿਲ ਜਾਊਗਾ, ਸਭ ਕੁਝ ਫੁੱਲ ਐਂਡ ਫਾਈਨਲ ਮਿਲ ਜਾਏਗਾ।
ਚੱਲ ਲੈ, ਮੈਂ ਖਾਦਾ, ਮੈਂ ਖਾਦਾ। ਆ ਦੇਖੀ, ਆ ਦੇਖੀ, ਆ ਦੇਖੀ।
ਇਸ ਵਾਰ ਤੇ ਅਸੀਂ ਸ਼ੁਰੂ ਕਰਨ ਦੇ ਵਾਸਤੇ ਵਲੌਗ ਤੇ ਆਪਾਂ ਇੱਥੇ ਆਏ ਹਾਂ ਤੁਰਨ ਫਿਰਨ ਵਾਸਤੇ। ਬਾਕੀ ਉਧਰ ਬੰਦ ਸੀਗਾ, ਆਪਾਂ ਕੁਝ ਦਿਖਾ ਨਹੀਂ ਪਾਏ ਤੁਹਾਨੂੰ, ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ। ਬਾਕੀ ਚਲੋ ਆ ਸਾਡਾ ਵਲੌਗ ਤੁਸੀਂ ਇੱਥੋਂ ਤੱਕ ਵੇਖਿਆ, ਬਹੁਤ ਬਹੁਤ ਧੰਨਵਾਦ ਤੁਹਾਡਾ। ਬਾਕੀ ਫਿਰ ਕਿਸੇ ਨਵੇਂ ਵੀਡੀਓ ਦੇ ਵਿੱਚ ਮਿਲਾਂਗੇ।